ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਲੱਗੇ ਵੀਡੀਓ ਬਣਾਉਣ। ਬਹੁਤ ਸੋਹਣੀ ਝੋਟੀ ਆਈ ਭਾਈ ਕੋਲ ਭੋਡੀ, ਤੇ ਇੱਕ ਗਾਂ ਆ ਬਹੁਤ ਸੋਹਣੀ ਤਾਜੀ ਸੂਈ, ਤੇ ਇੱਕ ਭੋਡੀ ਮੈਂ ਆ ਤਾਜੀ ਸੂਈ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਕਿਰਪਾ ਬੜੀ ਕਿਰਪਾ ਬਾਬੇ ਦੀ।
ਹੋਰ ਢਿੰਗ ਬਾਈ ਠੀਕ ਠਾਕ? ਗਾਲੀ ਕਣਕ?
ਹਾਂਜੀ, ਉਡਾਲੀ ਗੱਲ।
ਹੋਰ ਸੁਣਾ ਬਾਬਾ ਜੀ।
ਠੀਕ ਠਾਕ, ਵਧੀਆ ਵੀਰ।
ਤੇ ਮਾਣਾ ਬਾਈ ਕਿੱਥੇ ਗਿਆ ਅੱਜ?
ਮਾਣਾ ਬਾਈ ਕਿਤੇ ਕੰਮ ਗਿਆ, ਕਿਸੇ ਦਾ ਕੰਮ ਕੋਈ ਪਿਆ ਸੀ।
ਹਾਂਜੀ।
ਉਹਦੇ ਡੈਡੀ ਨੇ ਫੁੱਫੜ ਦੋਵੇਂ ਗਏ ਨਾਲ, ਡੈਡੀ ਦੇ ਨਾਲ ਗਿਆ ਤੇ ਸ਼ਾਮਾਂ ਪੈ ਜਾਂਦੀਆਂ, ਹਨੇਰਾ ਹੋ ਜਾਂਦਾ।
ਠੀਕ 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 ਜੀ। ਠੀਕ, ਹਨੇਰਾ ਹੋ ਜਾਂਦਾ ਉਹਨਾਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ।
ਤੇ ਅੱਜ ਨਾ ਕੱਲ ਪਾਏ ਤਿੰਨ ਝੋਟੀਆਂ, ਕੱਲ ਝੋਟੀਆਂ ਉਹਦੇ ਤਿੰਨੇ ਵੇਚੀਆਂ।
ਹਾਂਜੀ ਹਾਂਜੀ। ਉਹ ਵੇਖੀਆਂ ਜੀ।
ਹਾਂਜੀ, ਤੇ ਅੱਜ ਦੋ, ਇੱਕ ਵੈੜ ਆ ਤੇ ਇੱਕ ਝੋਟੀ ਆ।
ਹਾਂਜੀ ਹਾਂਜੀ। ਠੀਕ ਹੈ, ਝੋਟੀ ਜੀ।
ਝੋਟੀ ਆ, ਭੋਡੀ ਆ ਤੇ ਵੈੜ ਸੂਈ, ਦੋਵੇਂ ਸੂਈ ਡੰਗਰ।
ਹਾਂਜੀ, ਵੈਰ ਸੂਈ ਜੀ।
ਹਾਂਜੀ, ਤੇ ਬਾਕੀ ਚਲੋ ਬੜੀ ਕਿਰਪਾ ਬਾਬੇ ਸ਼ਹੀਦਾਂ ਦੀ।
ਠੀਕ ਜੀ। ਤੇ ਹਾਂਜੀ, ਚਲੋ ਵਧੀਆ, ਮਾਲਕ ਕਿਰਪਾ ਕਰੇ। ਲਾਈਕ, ਕਮੈਂਟ, ਸ਼ੇਅਰ ਕਰੋ। ਜਿੰਨੇ ਵੀਡੀਓ ਵੇਖਣ ਵਾਲੇ ਭੈਣ ਭਰਾ ਆ, ਪਿਆਰ ਕਰਦੇ ਆ, ਵੱਧ ਤੋਂ ਵੱਧ ਬਾਈ ਨੂੰ ਪਿਆਰ ਕਰੋ ਤੇ ਵੱਧ ਤੋਂ ਵੱਧ ਕਮੈਂਟ, ਲਾਈਕ, ਸ਼ੇਅਰ ਦੱਬ ਕੇ ਕਰੋ।
ਨਹੀਂ ਉਹ ਤਾਂ ਤੁਹਾਨੂੰ ਪਤਾ ਮਾਂ। ਹਾਂਜੀ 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 ਹਾਂਜੀ, ਸਹੀ ਗੱਲ ਜੀ,
ਤੁਹਾਡੇ ਸਹਿਯੋਗ ਨਾਲ ਹੀ ਸਾਰਾ ਕੁਝ ਜੀ। ਕਿਉਂ ਬਾਈ ਜੀ? ਹੋਰ ਬਾਬਾ ਜੀ ਠੀਕ ਠਾਕ ਤੁਸੀਂ?
ਬੜੀ ਕਿਰਪਾ ਹੋਈ।
ਹਾਂਜੀ, ਠੀਕ ਹੈ ਜੀ, ਬਹੁਤ।
ਤੇ ਖੋਲੋ ਫਿਰ ਮਾਲ ਖਾਈਏ।
ਉਹ ਨਹੀਂ, ਵਾਹਿਗੁਰੂ।
ਚਲੋ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਛੇ ਸੱਤ ਹੋਏ ਰੇ, ਅਰੇ ਤਾਂ ਬੋਲਾ ਯਾਰ ਜੇ
ਛੇ ਸੱਤ ਦਿਨ ਹੋ ਗਏ ਸੂਈ ਨੂੰ। ਠੀਕ ਜੀ। ਦੇਖੋ, ਕਰੋ ਲੇਵੇ ਦੀ ਕੁਆਲਿਟੀ ਚੈੱਕ। ਭੋਡੀ ਮੱਝ ਪੂਰੀ ਵੱਡੀ ਮੱਝ ਆ, ਪੂਰੀ ਸੋਹਣੀ ਭੋਡੀ ਸੁਨੱਖੀ ਆ।
ਵੱਡੀ ਦੂਜੇ ਸੂਏ ਸੂਈ ਜੇ।
ਠੀਕ, ਦੂਜੇ ਸੂਏ ਸੂਈ ਆ।
ਹਾਂ ਹਾਂ, ਭੋਡੀ ਝੋਟੀ ਜੇ।
ਠੀਕ ਜੀ, ਭੋਡੀ ਝੋਟੀ ਆ, ਵਧੀਆ ਝੋਟੀ ਆ, ਕੱਦ ਕਾਠ ਹੀ ਪੂਰਾ ਤਕੜਾ ਆ ਤੇ ਵਧੀਆ ਝੋਟੀ, ਸਾਫ ਸੁਥਰੀ, ਸਾਰੇ ਬੰਨਿਓ ਪੱਖੋਂ ਵਧੀਆ।
ਹਾਂਜੀ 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 ਹਾਂਜੀ।
ਥਣਾਂ ਦੀ ਕੁਆਲਿਟੀ ਕਰੋ ਚੈੱਕ, ਥਣਾਂ ਦੀ ਕਰੋ ਕੁਆਲਿਟੀ ਚੈੱਕ।
ਚਵਾ ਚੂ ਬੜਾ ਪੋਲਾ ਆ, ਵਧੀਆ ਆ। ਤੇ ਬਾਕੀ ਦੁੱਧ ਨੌ ਵਜੇ, ਅੱਠ ਵਜੇ, ਨੌ ਦਸ, ਨੌ ਅੱਠ ਨੌ ਕਿਲੋ ਬੋਲਾ ਜੇ, ਬੋਲਾ ਜੇ।
ਹਾਂਜੀ, ਤੇ ਠੀਕ ਇੰਨਾ ਵੀ ਹੈਗਾ ਆ।
ਨਹੀਂ ਵੀਰ
ਹਾਂਜੀ, ਇਹ
ਹਾਂ,
ਜੀ, ਭੋਡੀ ਮੈਂ ਹੀ ਲੱਭਦੇ, ਡਿਮਾਂਡ ਸਾਨੂੰ ਕਰਦੇ ਹੁੰਦੇ ਆ, ਪਰ ਵੇਲੇ ਕੋਈ ਘੱਟ ਹੀ ਲੱਭਦੀ ਨਹੀਂ
ਬੜੀ ਆ ਵਿਰਲੀ
ਅੱਛਾ, ਭੋਡੀ,
ਭੋਡੀ, ਘੱਟ ਲੱਭ।
ਵਿਰਲੀ ਲੱਭਦੀ ਵੀਰ ਜੀ, ਥੋੜੀ ਕਿਤੇ ਨੀ ਲੱਭਦੀ, ਲੱਭਦਾ ਘੋੜਾ ਤੇ ਦੋ ਥਣੀ ਮੱਝ ਬੜੀ ਘੱਟ ਲੱਭਦੀ ਜੀ।
ਸਹੀ ਗੱਲ ਜੀ। ਭੋਡਾ ਡੰਗਰ ਘੱਟ ਹੀ ਹੁੰਦਾ, ਬਿਲਕੁਲ ਘੱਟ ਹੁੰਦਾ। ਦੋ ਥਣੀ ਮੱਝ ਬੜੀ ਘੱਟ ਲੱਭ ਜਾਣਾ।
ਇਹ ਤੇ ਫਿਰ ਫਿਰ ਕੇ ਲੱਭਦੀ ਲੱਭਦੀ ਨਹੀਂ ਲੱਭਦੀ ਆਹ ਗੱਲ।
ਠੀਕ ਹੈ, ਦੋ ਥਣੀ ਮੱਝ।
ਹਾਂਜੀ,
ਠੀਕ ਜੀ। ਤੇ ਕੀ ਮੁੱਲ ਬਾਈ ਜੀ ਇਹਦਾ?
ਮੁੱਲ ਤੁਹਾਨੂੰ ਪਤਾ ਹੈ ਜਿਸ ਸਮੇਂ ਦੇ ਹਿਸਾਬ ਨਾਲ ਤੇ ਮਹੀਂ ਹੈਗੀ ਹੈ ਪੰਜਾਸੀ ਨੱਬੇ ਹਜ਼ਾਰ ਦੀ, ਪਰ ਉਹ ਮੁੱਲ ਨਹੀਂ ਪਾਉਣਾ।
ਹਾਂਜੀ ਹਾਂਜੀ।
ਹਾਂ ਨਾ ਤੇ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਦੀ।
ਹਾਂਜੀ, ਦੱਸੋ ਬਾਬਾ ਜੀ।
ਤੇ ਕੀ ਮਾਣ ਕਰੋਗੇ ਪੈਂਹਠ
ਤੁਸੀਂ ਕਰ ਦੋ ਤਿੰਨ ਦਸ ਹੋਰ ਤੁਹਾਨੂੰ ਨਹੀਂ, ਤੁਹਾਨੂੰ ਖੋਲ੍ਹਾ ਕਿੰਨੀ ਮਰਜ਼ੀ ਕਰ ਦੋ ਅਜੇ।
ਨਹੀਂ ਬਾਬਾ, ਤੁਸੀਂ ਕਰੋ। ਹਾਂ ਨਾ ਵੀ ਸੱਠ ਦੇ ਦਾਂਗੇ, ਸੱਠ ਦੀ ਦੇ ਦੇਣੀ, ਸੱਠ ਦੀ ਦੇਣੀ ਜੇ।
ਸੱਠ ਦੀ? ਹਾਂ, ਨਾ ਹੀ ਬਾਈ ਕਹਿੰਦਾ ਸੱਠ ਦੀ ਝੋਟੀ ਦੇਣੀ ਆ।
ਹਾਂਜੀ, ਹਾਂ, ਆ ਸੇਲ ਸੇਲ ਲਾਤੀ ਮਗਰੋਂ ਦੇ,
ਮਾਣਾ ਬਾਈ ਗਿਆ ਕੰਮ ਤੇ ਕਿਤੇ ਗਿਆ, ਕੰਮ ਜ਼ਰੂਰੀ ਕੰਮ ਆ। ਠੀਕ ਸੇਰ ਸੇਰ ਬਾਈ ਮਗਰੋਂ ਸੇਰ ਲਾਤੀ ਆ। ਸੱਠ ਹਜ਼ਾਰ ਦੀ ਝੋਟੀ ਦੇ ਦੇਣੀ ਆ। ਬਹੁਤ ਸਾਫ ਸੁਥਰੀ ਝੋਟੀ ਆ ਤੇ ਤਾਜੀ ਸੂਈ ਆ।
ਸੱਠ ਦੀ ਦੇਣੀ ਜੇ।
ਅਜੇ ਜਵਾਕ ਅਜੇ ਨਾੜੂ ਨਾਲ ਹੀ ਆ। ਬਹੁਤ ਸਾਫ ਝੋਟੀ ਆ, ਵਧੀਆ ਤੇ ਸਾਫ ਸੁਥਰੀ ਝੋਟੀ ਆ। ਤੇ ਲੇਵਾ ਲੁਵਾ ਕਰੋ ਕੁਆਲਿਟੀ ਚੈੱਕ, ਬਹੁਤ ਸਾਫ
ਹਾਂਜੀ,
ਪਰ ਵੀਰ ਜੀ, ਇੱਕ ਗੱਲ ਹੈਗੀ ਜੇ, ਇਹ ਰੇਟ ਦਾ ਡੰਗਰ ਨਹੀਂ ਜੇ ਮਿਲਣਾ
ਝੋਟੀ, ਸੱਠ ਹਜ਼ਾਰ ਦੀ ਤਾਜੀ ਸੂਈ।
ਨਹੀਂ ਲੱਭਣਾ,
ਕਿਤੇ ਵੀ, ਉੱਚੇ ਬੱਚੇ
ਸਹੀ ਗੱਲ ਬਾਬਾ ਜੀ,
ਬਾਹਰੋਂ ਨਹੀਂ ਮਿਲਣਾ
ਵਾਲਾ ਵੀ ਮਿਲਣਾ।
ਸਹੀ ਗੱਲ ਜੀ।
ਕੋਈ।
ਹਾਂਜੀ ਹਾਂਜੀ।
ਪੰਜਾਂ ਛਿਆਂ ਮਹੀਨੇ ਮੈਂ ਸੂਈ ਸੱਠ ਹਜ਼ਾਰ ਦੀ ਲੱਭਣੀ ਦੇਤੀ ਆ
ਮਾਣਾ ਭਾਵੇਂ ਨਾਰਾਜ਼ ਹੋ ਗਿਆ, ਅਸੀਂ ਦੇ ਦੇ ਦਿੱਤਾ ਨਾਲ
ਸੱਠ ਹਜ਼ਾਰ ਦੇਤੀ ਬਾਈ ਤੋਂ
ਚਾਹੀਦੀ ਆ। ਹਾਂ, ਐਂ ਕਰ
ਦੇਤੀ, ਵੇਖੀ ਜਾਊਗੀ।
ਪੁੱਛਣ ਤੋਂ ਬਿਨਾਂ ਦੇਤੀ ਨਾ।
ਆਹੋ
ਗਾਲਾਂ ਪੈ ਸਾਨੂੰ ਪੈਣਗੀਆਂ, ਮਾਣਾ ਕੱਢੂ ਤੇ ਕੱਢੂ ਕੋਈ ਦੋ ਮਿੰਟ ਗਾਂ ਨਾ ਢੋ ਜਾਂਦੇ
ਠੀਕ ਹੈ, ਸੱਠ ਹਜ਼ਾਰ ਦੀ ਦੇਤੀ ਆ।
ਬਹੁਤਾ ਜੱਪ ਮੈਂ ਝੱਗ ਪੰਜ ਹਜ਼ਾਰ ਪਾਸੋਂ ਦੇ ਦੇਣਾ
ਦੇਤੀ।
ਠੀਕ ਜੀ,
ਨਹੀਂ ਕੋਈ ਗੱਲ ਨਹੀਂ।
ਉਹਨੂੰ, ਕੋਈ ਗੱਲ ਨਹੀਂ ਹੁੰਦੀ।
ਬਾਕੀ ਨਾ ਗੱਲ ਕੀ ਵੀਰ
ਸੱਠ ਹਜ਼ਾਰ ਦੀ
ਆਹੋ,
ਜੀ,
ਝੋਟੀ ਤਾਜੀ ਸੂਈ।
ਹਾਂਜੀ।
ਦੂਜੇ ਸੂਏ ਝੋਟੀ ਆ, ਸੱਠ ਹਜ਼ਾਰ ਦੀ ਆ, ਦੁੱਧ ਹੋ ਰੇ ਨੌ ਹੋ ਰੇ ਅੱਠ ਹੋ ਰੇ, ਬੋਲੇ ਚੱਲਣ ਡਈ ਜੇ।
ਠੀਕ ਹੈ, ਠੀਕ ਹੈ, ਠੀਕ ਜੀ, ਠੀਕ ਜੀ।
ਹਾਂਜੀ, ਗਾੜੀ ਦੁੱਧ ਤੇ ਬਾਰਾਂ ਤੇ ਜਾਂ ਗਾੜੀ ਦੁੱਧ ਦੀ ਗਾੜੀ ਗਰੰਟੀ।
ਸਾਰੀ ਗਰਮੀਆਂ ਦੁੱਧ ਨਜ਼ਾਰਾ ਬੰਨੂਗੀ ਨਾ।
ਮੈਂ ਨਾ ਕੋਈ ਗੱਲ ਨਹੀਂ ਵੀਰ ਜੀ, ਪੰਜਾਹ ਸੱਠ ਪੰਜਾਹ ਤੁਹਾਨੂੰ ਪਤਾ
ਤੇ ਦਸ ਕਿਲੋ ਦੁੱਧ ਦੇਈ ਜਾਵੇ ਪੂਰੇ ਨਜ਼ਾਰੇ ਨਾਲ। ਸੱਠ ਹਜ਼ਾਰ ਦਾ ਬਾਈ ਜੀ, ਸੱਠ ਹਜ਼ਾਰ ਦੀ ਗਾਂ ਵੀ ਨਹੀਂ ਆਉਂਦੀ।
ਇਹਨੂੰ ਭਾਵੇਂ ਦੋਵਾਂ ਦੰਦਾਂ ਮਈਆਂ ਹੀ ਬੰਦ, ਇਹਨੇ ਛਿੰਗ ਥੋੜਾ ਵਿਛਾਉਣਾ ਕਿਤੇ
ਪੰਜਾਹ ਪੰਜਾਹ ਹਜ਼ਾਰ ਦੀ ਉਤਰਾ ਜਾਣ ਡੀਆਂ।
ਸਹੀ ਗੱਲ ਜੀ।
ਮੈਂ ਨਾ ਆਪਣੇ।
ਇਹ ਤਾਂ ਭਾਵੇਂ ਰਾਤ ਨੂੰ ਮੰਜੀ ਤੇ ਪਾ ਲਿਆ ਕਿ ਸੌ ਜਾ ਬੰਦਾ, ਰਾਤ
ਠੀਕ ਜੀ।
ਆਹ ਨਾ ਨਾ
ਢੋਲ ਮਾਈ ਮਾਰਨੀ ਆ।
ਡੋੜਾ ਮਾਰਨੀ ਆ।
ਤੇ ਸਿੰਘ ਮਾਰਤਾ ਮੇਰਾ ਛੱਡ ਦਿਆ ਕਰੀ।
ਸਾਰੀਆਂ ਗਰਮੀਆਂ ਦੁੱਧ, ਸੱਠ ਹਜ਼ਾਰ ਦੀ ਗਾਂ ਵੀ ਨਹੀਂ ਆਉਂਦੀ ਹੁਣ।
ਨਹੀਂ ਹੋਣੀ।
ਤੇ ਤੁਸੀਂ ਤਾਜੀ ਸੂਈ ਝੋਟੀ ਮੈਂ ਬਹੁਤ ਸਾਫ ਸੁਥਰੀ, ਲੇਵਾ ਲੁਵਾ ਕਰੋ, ਕੁਆਲਿਟੀ ਚੈੱਕ, ਵਧੀਆ ਝੋਟੀ ਆ ਮੇਰੇ ਭਰਾ, ਚੈੱਕ ਕਰਕੇ ਪਾ ਸਕਦਾ।
ਝੋਟੀ ਦੇਤੀ ਜੇ। ਹਾਂਜੀ,
ਸੱਠ ਹਜ਼ਾਰ ਦੀ ਆ ਅੱਜ ਆਫਰ ਲੱਗ ਗਈ, ਆਫਰ ਹੀ
ਸੱਠ ਹਜ਼ਾਰ ਦੀ ਉਹ ਫਿਰ ਮੈਂ ਸੇਲ ਹੀ ਆ ਕਿ ਗਾਂ।
ਆਹ ਵੇਖੋ, ਹੈ ਵੀ ਇੱਕ ਹੱਡੀ ਵਾਲੀ ਜੇ।
ਆਫਰ ਲੱਗ ਗਈ ਆ। ਇੱਕ ਹੱਡੀ ਵਾਲੀ ਝੋਟੀ ਆ।
ਬਾਕੀ ਵੀ ਜੀ ਸੀਲ
ਐ ਮੈਂਟੋ ਮੈਂਟ ਹੀ ਚੁੱਕ ਦੋ ਕੰਮ ਨੂੰ, ਐ ਲਾਈਕ ਕਮੈਂਟ ਸ਼ੇਅਰ ਤੇ ਮੈਂਟੋ ਮੈਂਟ ਖਰੀਦ ਲਓ ਮੇਰੇ ਭਰਾ।
ਇਹ ਤੇ ਕਿਸਮਤ ਬੁਰੀ ਆ, ਕਿਦਾ ਖਿੱਚ ਗਿਆ ਖਿੱਚ ਗਿਆ।
ਜਿਹੜਾ ਖਿੱਚ ਗਿਆ ਤਾਂ ਖਿੱਚ ਗਿਆ, ਰਹਿ ਗਿਆ ਰਹਿ ਗਿਆ, ਯਾਰ ਰਹਿ ਗਿਆ ਰਹਿ ਗਿਆ ਹਨਾ।
ਹਾਂ, ਰਹਿ ਗਿਆ ਰਹਿ ਗਿਆ।
ਮਾਨ ਦਾ ਮੰਨਦਾ ਸਿਰੇ ਵੀਡੀਓ ਪਾਉਣੀ। ਅੱਜ ਸਲਾਹ ਕੀਤੀ ਮੈਂ ਬਾਬਾ ਮਗਰੋਂ ਪਾ ਦਈਏ ਜੇ।
ਹੁਣੇ ਪਾ ਦੇਣੀ ਆ ਬਾਈ ਨੂੰ, ਆਪੇ ਮਗਰ ਫੋਨ ਜਾਈ ਜਾਣਗੇ, ਬਾਈ ਨੂੰ ਮਗਰ ਆਪੇ ਫੋਨ ਚਾਈ।
ਆਹੋ, ਮਾਣਾ ਮਾਣਾ ਗਿਆ, ਮੈਂ ਆਪੇ ਵੇਖ ਆਈ ਆਈ ਮਗਰੋਂ ਮਗਰੋਂ ਵੇਚ ਕੇ ਠਾਹ ਮਾਰੀ ਬਾਬਾ।
ਠੀਕ ਠੀਕ ਜੀ,
ਉਹ ਆ ਕੇ ਅੱਜ ਬਣ ਕੇ ਗਿਆ, ਮੈਨੂੰ ਕਿਤੇ ਫੋਨ ਆ ਜਾਣ
ਨਹੀਂ ਨਹੀਂ, ਕੋਈ
ਠੀਕ ਜੀ।
ਪਏ ਆ।
ਆਇਆ ਆਈ ਨਾ ਹੁਣ।
ਝੋਟੀ ਸਾਫ ਸੁਥਰੀ, ਮੈਂਟੋ ਮੈਂਟ ਹੀ ਮੇਰੇ ਭਰਾ ਚੁੱਕ ਫਟੇ ਦੋ, ਚੁੱਕ ਜਿਹਨੂੰ ਕਹਿੰਦੇ ਆ, ਚੱਕ ਦੋ, ਵਧੀਆ ਝੋਟੀ ਜੇ।
ਹਾਂਜੀ ਹਾਂਜੀ।
ਆ ਗਈ ਗਾਂ ਆ ਗਈ ਕਿ?
ਰਾਹ ਪਾਣੀ
ਗਾਂ ਦੇ ਵਿੱਚ
ਠੀਕ ਜੀ, ਤੋਰੋ ਭਾਈ ਜੀ।
ਪਰਾ ਪੁੱਤ। ਇਹ ਵੀ ਜੀ ਤੀਜੇ ਸੂਏ ਗਾਂ ਸੂਈ ਜੇ।
ਤੀਜੇ ਸੂਏ ਸੂਈ ਆ।
ਹਾਂ, ਤੇ ਇਹਨੂੰ ਛੇ ਸੱਤ ਦਿਨ ਹੋਏ ਸੂਈ ਨੂੰ, ਤੇ ਦੋ ਦੋ ਦੇ ਤੇਰਾਂ ਹੋ ਜਾਏ ਚੌਦਾਂ ਹੋ ਜਾਏ ਆ ਟਾਈਮ ਤੇ ਹੁਣ ਮੌਕੇ ਦਾ।
ਠੀਕ ਠੀਕ ਜੀ। ਹਾਂਜੀ, ਠੀਕ ਜੀ,
ਤੀਜੇ ਸੂਏ ਗਾਂ ਸੂਈ ਤੋਂ ਤੇਰਾਂ ਚੌਦਾਂ ਕਿਲੋ ਹੋਣਾ ਜੇ।
ਠੀਕ ਜੀ।
ਹਾਂਜੀ, ਤੇ ਬਾਕੀ
ਉਹ ਵੀਰ
ਤੇ ਖੋਲੋ।
ਦੁੱਧ
ਸ਼ਹਿਰ ਜਾਂਦਾ ਹੈ ਕੰਮ ਤੇ, ਜੇ ਸੇਵਾ ਸੁਵਾ ਨਹੀਂ ਹੁੰਦੀ।
ਸੇਵਾ ਥੋੜੀ ਲੋਕ ਲਿੱਸੇ ਪੰਜ ਆ,
ਆਹ ਉਹਨਾਂ ਦੇਤੀ ਜੀ।
ਗਾਈ ਗਾਈ ਵੇਲੀ ਵੀ ਦੁੱਧ ਵਾਲੀ ਆ, ਸਾਂਭ ਨਹੀਂ ਹੋਈ ਇਹਦੀ।
ਸੇਵਾ ਕਰੇ ਵਧੀਆ ਦੁੱਧ ਦਊਗੀ।
ਹਾਂ,
ਠੀਕ ਹੈ, ਠੀਕ ਜੀ।
ਹਾਂਜੀ,
ਬੜਾ ਪਤਾ ਬਾਕੀ ਨਾ ਸਾਂਭੀ ਨਹੀਂ ਵੀਰ ਜੀ ਕਿਸੇ ਨੇ।
ਹਾਂ ਹਾਂ,
ਹੂੰ
ਕੋਈ ਨਹੀਂ, ਗਰਮੀ ਨਹੀਂ ਮਨਾਉਣੀ, ਕੋਈ ਗੱਲ ਨਹੀਂ ਬਾਤ ਨਹੀਂ।
ਤਾਂ ਇੱਕ ਰੋਸ ਆ।
ਕਰੋਸ ਗਾਂ ਆ ਗਈ, ਵਧੀਆ ਗਾਂ ਜਿਹਨੂੰ ਕਹਿੰਦੇ ਆ, ਤੇ ਪੂਰੀ ਠੰਡੀ ਸੀਲ।
ਹਾਂਜੀ ਹਾਂਜੀ। ਇਹ ਵੀ ਗਾਂ ਇਸ ਤਰ੍ਹਾਂ ਦੀ ਨਾ, ਵੇਖਿਓ ਇੱਥੇ ਇਸ ਤਰ੍ਹਾਂ ਮੈਂ ਬਹਿ ਜਾਓ, ਇਹੋ ਜਿਹੀ ਗਾਂ ਹੈ।
ਠੀਕ ਹੈ ਬਾਈ ਜੀ, ਠੀਕ ਆ।
ਵੇਖੋ ਥਾਂ ਤੁਹਾਨੂੰ ਵਿਖਾਓ, ਥਾਂ ਤੁਹਾਨੂੰ ਵਿਖਾਓ, ਵੇਖੋ ਜੀ।
ਹਾਂ ਹਾਂ, ਪੂਰੀ ਠੰਡੀ ਗਾਂ ਆ।
ਤੇਰਾਂ ਹੋ ਜਾਏ ਚੌਦਾਂ ਹੋ ਜਾਏ ਦੁੱਧ ਐਟਾ ਤੇ ਇੰਨਾ ਜੋ।
ਵੀ ਤੇਰਾਂ ਚੌਦਾਂ ਕਿਲੋ ਦੁੱਧ ਹੈਗਾ ਜਿਹੜਾ ਇਸ ਟਾਈਮ।
ਹਾਂਜੀ, ਤੇ ਛਿਆਂ ਸੱਤਾਂ ਦਿਨਾਂ ਸੂਈ ਦੇ,
ਪੂਰੀ ਠੰਡੀ ਗਾਂ ਆ। ਪਿੱਛੇ ਕਿੰਨੇ ਦਿਨ ਸੂਈ? ਹਫ਼ਤੇ ਦੀ ਛੇ ਸੱਤ ਦਿਨ ਹਫ਼ਤਾ ਲਾ ਲਓ ਸੂਈ ਨੂੰ।
ਛੇ ਸੱਤ ਦਿਨ ਹੋਏ ਜੀ।
ਤੇ ਠੰਡੀ ਗਾਂ, ਤੇਰਾਂ ਚੌਦਾਂ ਕਿਲੋ ਮਗਰ ਦੁੱਧ ਆ ਤਿਆਰ, ਵਧੀਆ ਗਾਂ, ਠੰਡੀ ਗਾਂ ਆ।
ਹਾਂਜੀ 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 ਹਾਂਜੀ।
ਲੈ ਬਾ ਧਿਆਨ ਧਿਆਨ
ਪਤਾ ਹਾਂ,
ਇਹ ਨਾ ਬਣਦੀ ਆ ਕੋਈ ਬੋਰੀ ਖਾ ਗਈ ਨਾ ਕਿਤੇ
ਧਿਆਨ, ਪੂਰਾ ਜਾਣ ਆ ਇਹ,
ਕੋਈ ਗੱਲ ਨਹੀਂ।
ਵੱਡਿਆਂ ਵੱਡਿਆਂ ਨੂੰ ਪਰੇ ਕਰ ਦਿੰਦੀ ਆ।
ਚੰਗੇ ਭਟਕ
ਵੱਡਿਆਂ ਵੱਡਿਆਂ ਪਰਾਂ ਕਰਨ ਦੀ ਭਿੜਨ ਦੀ ਆ, ਟਕਾਂ ਡਾਉਂਦੀ ਆ।
ਚੰਗੇ ਭਟਕਾਂ ਡਾਉਣ ਦੀ
ਬਹੁਤ ਸਾਫ ਗਾਂ। ਲੈ ਖਿੱਚੋ। ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਆ। ਤਾਂ ਬਾਈ ਨੂੰ ਪੁੱਛਦੇ ਆ ਮੁੱਲ ਇਹਦਾ, ਮੁੱਲ ਵੀ ਨਿੱਕਾ ਜਿਹਾ ਹੋਣਾ ਕਿਤੇ, ਨਿੱਕਾ ਜਿਹਾ ਹੀ ਆ।
ਮੁੱਲ ਨਿਕਲਿਆ ਹੀ ਆ ਦੋਵੇਂ ਨਿਕਲੇ ਹਾਂਜੀ।
ਸਹੀ ਗੱਲ ਆ, ਦੱਸੋ ਫਿਰ ਬਾਈ ਜੀ।
ਤੁਹਾਨੂੰ ਪਤਾ ਵੀਰ ਜੀ, ਗਾਂ ਦੇ ਨਾਲ ਦੀ ਚਾਲੀ ਪੰਤਾਲੀ ਹਜ਼ਾਰ ਦੀ ਪੰਜਾਹ ਦੀ ਵਿਕਣ ਡਈ ਆ, ਪਰ ਆਪਾਂ ਨੀ ਮੁੱਲ ਕੋਈ ਬੱਤੀ ਨਹੀਂ, ਕੋਈ ਪੈਂਤੀ ਨਹੀਂ ਆ, ਤਾਂ ਹਾਂ ਨਾ ਤੀਹ ਹਜ਼ਾਰ ਦੀ ਗਾਂ ਦੇਣੀ ਜੇ, ਤੀਹ ਹਜ਼ਾਰ ਦੀ, ਹਾਂ ਨਾ ਤੀਹ ਦੀ।
ਹਾਂਜੀ, ਮੁੱਲ ਦੀ ਤੀਹ ਹਜ਼ਾਰ ਦੀ? ਹਾਂ ਨਾ ਹੀ ਠੀਕ ਹੈ, ਤੇ ਹਾਂ ਨਾ ਹੀ ਤੀਹ ਦੀ, ਸੱਠ ਦੇ ਤੀਹ ਕਿੰਨਾ ਹੋ ਗਿਆ?
ਬਾਕੀ ਬਾਕੀ ਕੋਈ ਮਾਨ ਮੂਨ ਛੋੜ ਛੜਪਾ ਪੰਜ ਸੌ ਨੱਬੇ
ਨੱਬੇ, ਨੱਬੇ ਹਜ਼ਾਰ ਦੇ ਦੋਵੇਂ ਪਸ਼ੂ।
ਆ, ਤੇ ਜੇ ਕੋਈ ਦੋਵੇਂ ਡੰਗਰ ਲਊਗਾ ਹੋਰ ਮਾਨਤਾਨ ਹੋ ਜਾਊਗਾ, ਜੋੜੀ ਲਊਗਾ ਹੋਰ ਹੋ ਜਾਊਗਾ ਮੌਕੇ ਤੇ।
ਜੇ ਜਿਹੜਾ ਇਕੱਠੇ ਲਊਗਾ ਉਹ ਵੀ ਮਾਨ ਤਾਨ ਹੋ ਜਾਊਗਾ। ਉੱਦਾਂ ਦੋਵੇਂ ਨੱਬੇ ਦੇ ਬਣਦੇ ਆ, ਤੇ ਮੌਕੇ ਦੇ ਜਿਹੜਾ ਇਕੱਠੇ ਖਰੀਦੂਗਾ ਤਾਂ ਮਾਨ ਤਾਨ ਹੋ ਜਾਊਗਾ।
ਹਾਂ, ਗਾਂ ਤੀਹ ਤੇ ਮਹੀਂ ਹੈਗੀ ਸੱਠ ਦੀ, ਤੇ ਦੋਵੇਂ ਮਿਲ ਕੇ ਨੱਬੇ ਹਜ਼ਾਰ ਦੇ ਦੇ।
ਸੱਠ ਦੀ ਦੋਵੇਂ ਨੱਬੇ ਦੇ ਨਹੀਂ ਭਾਈ ਜੀ, ਸਹੀ ਗੱਲ ਨਹੀਂ, ਪਸ਼ੂ ਆਉਂਦੇ ਨੱਬੇ ਹਜ਼ਾਰ ਦੇ।
ਹਾਂ,
ਤਾਂ ਵਧੀਆ ਗਾਂ ਹੈ ਸੋਹਣੀ, ਤੇ ਵੇਖੋ ਵਧੀਆ ਗਾਂ ਹੈ, ਬਹੁਤ ਸਾਫ ਸੁਥਰੀ, ਵਧੀਆ ਠੰਡੀ ਗਾਂ, ਠੰਡੀ।
ਹਾਂਜੀ। ਬਾਕੀ ਆ ਵੇਖੋ ਵੀਰ ਜੀ, ਥਾਂ ਲੈਵਾ ਵਿਖਾਓ।
ਠੀਕ ਆ, ਥਾਂ ਥੁਣ ਕਰੋ ਕੁਆਲਿਟੀ ਚੈੱਕ ਥਣਾ ਦੀ, ਸੀਲ ਠੰਡੀ।
ਹਾਂਜੀ, ਵੇਖੋ ਜੀ। ਹਾਂਜੀ, ਸੀਲ ਬੜੀ ਜੇ, ਕੋਈ ਰੱਸੀ ਨਹੀਂ, ਕੋਈ ਕੋਈ ਪਰ ਥੱਲੇ ਰੱਖ ਕੇ ਬਾਲਟੀ।
ਨੱਬੇ ਹਜ਼ਾਰ ਦੋਵੇਂ ਪਸ਼ੂ, ਤੀਹ ਦੀ ਗਾਂ, ਸੱਠ ਦੀ ਮੱਝ।
ਇਹ ਜੀ ਇੱਕੋ ਇੱਕੋ ਘਰ ਦੇ ਵਿੱਚ ਜਾਣਾ ਆ।
ਹਾਂਜੀ,
ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ 'ਚ ਪਹੁੰਚ ਕਰ ਦਾਂਗੇ,
ਪਹੁੰਚ ਪਹੁੰਚ ਦੂਜੇ ਪਹੁੰਚ ਆ।
ਪਹੁੰਚ ਕਰ ਦਾਂਗੇ ਅੰਮ੍ਰਿਤਸਰ ਜ਼ਿਲ੍ਹੇ 'ਚ ਤੇ
ਦੋਵਾਂ ਜ਼ਿਲ੍ਹਿਆਂ 'ਚ
ਨਹੀਂ, ਤਰਨ ਤਾਰਨ ਤੱਕ ਵੀ ਕਰ ਦਾਂਗੇ, ਪਹੁੰਚ ਕਰ ਦਾਂਗੇ
ਤਰਨਤਾਰਨ ਤੱਕ ਤੁਹਾਡੀ ਪਹੁੰਚ ਨੱਬੇ ਹਜ਼ਾਰ ਦੇ ਵਿੱਚ।
ਪਹੁੰਚ ਕਰ ਦਾਂਗੇ।
ਨੱਬੇ ਹਜ਼ਾਰ ਚ,
ਠੀਕ ਆ,
ਆਹੋ,
ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ,
ਜੇ ਇਕੱਠੇ ਪਸ਼ੂ ਜੇ ਇਕੱਠੇ ਖਰੀਦੇ ਨੱਬੇ ਹਜ਼ਾਰ ਤੁਹਾਡੀ ਪਹੁੰਚ ਹੋ ਜਾਊਗੀ।
ਇਕੱਠੇ ਇੱਕੋ ਥਾਂ ਜਾਣਗੇ। ਹਾਂ, ਪਹੁੰਚ ਹੋ
ਤਿੰਨਾਂ ਜ਼ਿਲ੍ਹਿਆਂ ਜਾਣਗੇ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ।
ਆਫਰ ਅੱਜ ਆਫਰ ਆ ਬਾਈ, ਮੋਰਾ ਆਫਰ ਰਾਤ ਦੀ ਆ।
ਉਹ ਫਿਰ ਆ ਚੱਲੂ ਸਾਰਾ, ਉਹ ਫਿਰ ਲਾਤੀਆਂ ਜੇ, ਇਹ ਉਹ ਫਿਰ ਲੱਗਿਆ ਕਰਨੀ ਸਾਡੀ।
ਚਲੋ ਠੀਕ ਆ। ਤੇ ਹੁਣ ਇਹ ਵੀਡੀਓ ਆਵਾਜ਼ ਨਹੀਂ, ਟਾਈਮ ਮੇਰੇ ਕੋਲ ਛੇ ਵੱਜ ਗਏ ਹੋਣੇ ਨਾ ਭਾਜੀ,
ਇਹ ਹਾਂ, ਤੇ ਜਾਓ ਪਾ।
ਕੋਈ ਗੱਲ ਨਹੀਂ, ਪਾ ਦੇਣੇ ਘੰਟੇ ਘੰਟੇ ਆ ਜਾਣੀ।
ਹੁਣੇ ਪਾ ਦਿੰਦੇ ਘੰਟੇ ਵੀਡੀਓ ਆਈ ਨਹੀਂ ਆ। ਮੇਰੇ ਭਰਾ ਦੱਬ ਦੋ ਕਿੱਲੀ ਖੇਤੋਂ ਕੰਮ ਨੂੰ, ਵਧੀਆ ਪਸ਼ੂ ਆ ਤੇ ਨੱਬੇ ਹਜ਼ਾਰ ਦੇ ਦੋਵੇਂ ਪਸ਼ੂ ਕਹਿੰਦੇ ਬਾਈ ਨੇ ਦੇ ਦੇਣੇ ਆ, ਵਧੀਆ ਸਸਤੇ ਸਸਤੇ ਭਾਅ, ਨਿੱਕੇ ਨਿੱਕੇ।
ਦੋਵੇਂ ਡੰਗਰ ਤੇ ਤਿੰਨਾਂ ਜ਼ਿਲ੍ਹਿਆਂ ਫਰੀ, ਤਿੰਨਾਂ ਜ਼ਿਲ੍ਹਿਆਂ ਪਹੁੰਚ।
ਮਾਣੇ ਨੇ ਆਉਣਾ ਦਸ ਵਜੇ ਤੇ ਛੇ ਵਜੇ ਗੱਡੀ ਲੋਡ ਕਰ ਦੇਣੀ।
ਛੇ ਕਿਹੜੀ ਲੋੜ ਬਾਈ ਨੇ, ਹਨੇਰਾ ਹੋ ਜਾਣਾ, ਰਾਤ ਪੈ ਜਾਣੀ ਆ,
ਹੋ ਜੂ ਉਹਨੂੰ ਹੋ ਜਾਣੀ, ਅਸੀਂ ਛੇ ਵਜੇ ਸਵੇਰੇ ਸਵੇਰੇ ਕਰ ਦੇਣੀ ਆ।
ਕੋਈ ਗੱਲ ਨਹੀਂ,
ਸਵੇਰੇ ਕੰਮ ਕਰ ਦੇਣਾ ਇਹਨਾਂ ਦਾ ਦਾਜ ਨੇ ਆ।
ਤਿੰਨਾਂ ਤਿੰਨਾਂ ਜ਼ਿਲ੍ਹਿਆਂ ਤੱਕ ਫ੍ਰੀ
ਹਾਂ ਹਾਂ,
ਆਹੋ, ਪਹੁੰਚ ਅੱਜ ਪਹੁੰਚ ਕਰਤੀ।
ਪਹੁੰਚ ਪਹੁੰਚ, ਤਿੰਨਾਂ ਜ਼ਿਲ੍ਹਿਆਂ ਪਹੁੰਚ।
ਬਹੁਤ ਸਸਤੇ ਪਸ਼ੂ ਨਹੀਂ ਲੱਭਦੇ ਬਾਈ ਜੀ, ਸਹੀ ਗੱਲ ਜੇ, ਤਾਜ਼ੀਆਂ ਸੂਈਆਂ ਮੱਝਾਂ ਨਹੀਂ ਸਹੀ ਭਾਅ ਲੱਭਦੀਆਂ।
ਨਹੀਂ ਲੱਗਦੇ ਤੁਹਾਨੂੰ ਪਤਾ। ਮੱਝ ਵੀ ਵਿੱਚ ਇੰਨੀ ਪੋਲੀ ਤੇ ਗਾਂ ਵੀ ਇੰਨੀ ਪੋਲੀ, ਕੋਈ ਗੱਲ ਕਰਨ ਵਾਲੀ ਨਹੀਂ ਜੇ।
ਠੀਕ ਜੇ, ਠੀਕ ਜੇ। ਹੋਰ ਸੁਣਾਓ?
ਹਾਂਜੀ, ਥੱਲੇ ਲਾ ਕੇ ਪੀੜੀ ਡਾ ਕੇ ਬਹਿ ਕੇ ਚੋਂ, ਵਧੀਆ ਠੰਡਾ ਜੇ।
ਤੇ ਐਡਰੈਸ ਬਾਈ ਦਾ ਪਿੰਡ ਭੋਮਾ, ਅੰਮ੍ਰਿਤਸਰ ਜ਼ਿਲ੍ਹਾ, ਪਿੰਡ ਭੋਮਾ ਦੇ ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹਾ ਆ ਤੇ ਪਿੰਡ ਭੋਮਾ,
ਹਾਂਜੀ ਹਾਂਜੀ, ਤੇ ਨਾ
ਤਹਿਸੀਲ।
ਚੁਰਾਸੀ ਤਹਿਸੀਲ ਮਜੀਠਾ, ਮਾਣਾ।
ਨਾ ਮਾਣਾ ਜੇ ਤੇ ਪਿੰਡ ਭੋਮਾ ਜੇ,
ਚੁਰਾਸੀ ਚੁਰਾਸੀ ਸਤਾਈ ਸਤੱਤਰ ਨੰਬਰ ਆ ਬਾਈ ਦਾ, ਤਰਵੰਜਾ ਤਰਵੰਜਾ ਨੰਬਰ ਜੀ।
ਸੱਤ ਤਰਵੰਜਾ ਤੇ ਮਜੀਠਾ ਰੋਡ, ਤੇ ਮਜੀਠਾ ਤਿੰਨ ਕਿਲੋਮੀਟਰ ਗਾੜੀ ਤੇ ਤਰਵੰਜਾ।
ਠੀਕ ਆ, ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ ਬਾਈ ਦਾ ਨੰਬਰ ਆ। ਤੇ ਬਾਈ ਕਿਹਾ ਕਿਤੇ ਬਹੁਤ ਸੋਹਣੇ ਪਸ਼ੂ ਆ ਤੇ ਬਾਈ ਕੋਲੋਂ ਖਰੀਦੋ।
ਹਾਂਜੀ,
ਅੱਜ ਕੰਮ ਉਹ ਹੁੰਦਿਆ ਜੇ ਨਾਲ ਮਾਲਕ ਨਾ ਮਸ਼ਹੂਰੀ ਕੰਪਨੀ ਦੀ,
ਹਾਂਜੀ, ਠੀਕ ਆ।
ਕੰਪਨੀ ਦਾ
ਮਸ਼ਹੂਰੀ ਕੰਪਨੀ ਕਰਨੀ ਆ,
ਮਸ਼ਹੂਰੀ ਕੰਪਨੀ ਦਾ ਹੁੰਦੀ ਅੱਜ।
ਅੱਜ ਉਹ ਕੰਮ ਅੱਜ ਉਹ
ਮਸ਼ਹੂਰੀ ਬਾਬਾ ਦੀ ਢਿੰਗ ਦੀ ਹੋਈ ਨਹੀਂ ਆ।
ਆਹੋ ਆਹੋ।
ਕੰਮ ਚੱਲਣ ਡਿਆ। ਚਲੋ ਤੇ ਦੀ ਮਹਾਰਾਜ ਦੀ ਹੋਣੀ ਆ, ਮਹਾਰਾਜ ਦੀ ਆ ਜੀ।
ਠੀਕ ਨਾ? ਚਲੋ ਵਧੀਆ ਵਧੀਆ। ਚਲੋ ਬਾਈ ਜੀ, ਸਾਰੇ ਨਾਲ ਪਿਆਰ ਨਾਲ ਹੀ ਆ ਤੇ।
ਕਿਉਂ ਜੀ, ਰੱਬ ਮਹਾਰਾਜ ਦਾ ਸਭ ਹੋਇਆ ਜੀ, ਅਸੀਂ ਕੌਣ ਹੈ ਜੀ।
ਹਾਂਜੀ, ਠੀਕ ਜੀ, ਠੀਕ ਠੀਕ।
ਹੋਰ ਸੁਣਾਓ ਠੀਕ?